ਤੁਸੀਂ ਦੇਖ ਰਹੇ ਹੋ ਵੀ ਜਿਸ ਤਰ੍ਹਾਂ ਮੌਸਮ ਤੇ ਇੱਕ ਦੁਪਹਿਰ ਦਾ 1 ਵੱਜ ਗਿਆ ਹੈ, ਸਮਾਣਾ ਸ਼ਹਿਰ ਦੇ ਵਿੱਚ ਤੁਸੀਂ ਦਿਖਾ ਰਹੇ ਹਾਂ ਵੀ ਸੜਕਾਂ ਉੱਤੇ ਕਿਸ ਤਰ੍ਹਾਂ ਧੂੰਆਂ ਹੈ, ਧੁੰਦ ਹੈ, ਵਾਤਾਵਰਨ ਸਾਡਾ ਖਰਾਬ ਹੋ ਗਿਆ ਹੈ। ਉਸ ਦੇ ਕਰਕੇ ਆਮ ਵਿਅਕਤੀ ਪਰੇਸ਼ਾਨ ਹੈ। ਇਸ ਧੂੰਏ ਨਾਲ ਬਿਮਾਰੀਆਂ ਲੱਗ ਰਹੀਆਂ, ਕਿਸੇ ਨੂੰ ਗਲੇ ਕੀ ਹੈ, ਕਿਸੇ ਨੂੰ ਅੱਖਾਂ ਦੀ ਹੈ, ਕਈ ਤਰ੍ਹਾਂ ਦੀ ਤਕਲੀਫਾਂ ਲੋਕਾਂ ਨੂੰ ਆ ਰਹੀ ਹੈ। ਇਹ ਜਿਹੜਾ ਧੂੰਆਂ ਹੈ, ਭਾਵੇਂ ਇਹਨੂੰ ਧੁੰਦ ਦਾ ਰੂਪ ਕਹਿ ਰਹੇ ਹਾਂ, ਧੁੰਦ ਪੈ ਰਹੀ, ਲੇਕਿਨ ਧੁੰਦ ਨਹੀਂ ਹੈ, ਦਿਨ 'ਚ ਇਹ ਧੂੰਆਂ ਆ। ਜਿਹੜਾ ਪਰਾਲੀ ਨੂੰ ਅੱਗ ਲੱਗੀ ਹੈ, ਮਤਲਬ ਕਿਨ ਕਾਰਨਾਂ ਕਰੇ ਪੰਜਾਬ ਦੇ ਵਿੱਚ ਜਿਸ ਰੁੱਖ ਕੱਟੇ ਗਏ ਹੈ, ਪੰਜਾਬ ਦਾ ਵਾਤਾਵਰਨ ਜਿਸ ਤਰ੍ਹਾਂ ਪ੍ਰਭਾਵਿਤ ਹੋ ਰਿਹਾ ਹੈ, ਉਸ ਦੇ ਕਰਕੇ ਲੋਕਾਂ ਨੂੰ ਕਈ ਤਰ੍ਹਾਂ ਦੀ ਬਿਮਾਰੀਆਂ ਆਪਣੀ ਚਪੇਟ 'ਚ ਲੈ ਰਹੀਆਂ। ਲੋਕਾਂ ਨੂੰ ਚਾਹੀਦਾ ਹੈ ਕਿ ਰੁੱਖ ਵੱਧ ਤੋਂ ਵੱਧ ਲਾਇਆ ਜਾਵੇ ਤਾਂ ਕਿ ਅਸੀਂ ਪੰਜਾਬ ਦੇ ਵਾਤਾਵਰਨ ਨੂੰ ਸਹੀ ਰੱਖ ਸਕੀਏ, ਤਾਂ ਕਿ ਸਾਡੇ ਬੱਚੇ ਹੈ ਉਹ ਸਵਸਥ ਰਹਿਣ। ਅਸੀਂ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ ਜਿਹੜੇ ਇੱਥੇ ਲੋਕ ਖੜੇ ਹੈ।
ਰਾਜੀਵ ਕੁਮਾਰ ਹੈ ਜੀ।
ਹਾਂ ਰਾਜੀਵ ਜੀ, ਜਿਸ ਤਰ੍ਹਾਂ ਮੌਸਮ ਦੇ ਵਿੱਚ ਤਬਦੀਲੀ ਹੋ ਰਹੀ ਹੈ, ਕਿਆ ਕਹੋਗੇ ਤੁਸੀਂ ਇਸ ਤਰ੍ਹਾਂ ਇੱਕਦਮ ਅੱਖਾਂ ਨੂੰ ਨੁਕਸਾਨ?
ਸਰ, ਇਹ ਤਾਂ ਹੁਣ ਜਿਹੜੇ ਖੇਤਾਂ ਖੂਤਾਂ 'ਚ ਪਰਾਲੀ ਅੱਗ ਲਾਈ ਜਾ ਰਹੀ ਹੈ ਜੀ, ਜਦ ਤੱਕ ਬਾਰਿਸ਼ ਨਹੀਂ ਪੈਂਦੀ ਤਦ ਤੱਕ ਇਹੀ ਹਾਲ ਰਹਿਣਾ ਇੱਥੇ ਜੀ। ਇੱਥੇ ਹੁਣ ਬਾਕੀ ਤੁਹਾਨੂੰ ਪਤਾ ਹੀ ਆ, ਮਿੱਟੀ ਦੇਖ ਲਓ, ਸੜਕਾਂ ਪੱਟਿਆਂ ਦਾ ਕੀ 2-2 3-3 ਮਹੀਨੇ ਹੋ ਗਏ ਜੀ।
ਆਪਾਂ ਇਕੱਲੇ ਪਰਾਲੀ ਨੂੰ ਕਹਾਂਗੇ, ਗੱਡੀਆਂ ਚੱਲਦੀਆਂ, ਇੰਡਸਟਰੀ ਹੈ।
ਸਾਰਾ ਕੁਝ ਹੀ ਹੈ ਜੀ, ਤੁਹਾਡੇ ਸਾਹਮਣੇ ਹੀ ਹੈ, ਸਾਰਾ ਕੁਝ ਨਜ਼ਰ ਆ ਰਿਹਾ ਜੀ ਇੱਥੇ। ਹੁਣ ਆਪਾਂ ਸੂਰਜ ਦਾ ਨਜ਼ਰ ਨਹੀਂ ਆਇਆ ਜੀ ਪਿਛਲੇ 15 ਦਿਨ ਤੋਂ ਲੱਗਦਾ ਜੀ, ਐਂ ਹੀ ਹੈ ਜੀ ਬਸ।
ਸੂਰਜ ਕੇ ਦਰਸ਼ਨ ਕਿਸ ਤਰ੍ਹਾਂ ਕੇ ਹੋ ਰਹੇ ਹੈ? ਇਸ ਤਰ੍ਹਾਂ ਧੂੰਆਂ ਹੈ ਤੇ ਕਿੰਨਾ ਨੁਕਸਾਨਦਾਇਕ ਹੈ?
ਨੁਕਸਾਨ ਆ ਕਿ ਬਸ ਬੰਦੇ ਆਬਾਦੀ ਘਟੇਗੀ ਥੋੜ੍ਹੀ ਜਿਹੀ, ਇਹੀ ਕਹਿ ਸਕਦੇ ਹਾਂ ਜੀ ਆਪਾਂ।
ਹੂੰ
ਨੁਕਸਾਨ ਤਾਂ ਹੈਗਾ ਹੀ ਹੈ ਧੂੰਆਂ ਜਿਹੜਾ।
ਹੂੰ ਹੈ
ਇਹ ਮੇਰਾ ਨਾਮ ਤਾਂ ਜੀ ਸਰਕਾਰ ਨੂੰ ਵੀ ਪਤਾ ਜੀ ਇਹਦੇ ਬਾਰੇ ਹੁਣ ਹੈ ਜੀ।
ਥੋੜਾ ਮੌਸਮ ਤੇ
ਹਾਂ ਜੀ, ਮੌਸਮ ਤਾਂ ਫਿਰ ਇਹਦੇ ਕਰਕੇ ਹੋਇਆ ਜੀ।
ਕੀ ਕੀ ਕਾਰਨ ਹੈ ਇਹ ਜਿਹੜਾ ਖਰਾਬ ਹੋ ਰਿਹਾ ਸਿਸਟਮ?
ਕਾਰਨ ਤਾਂ ਨਾੜਾਂ ਨੂੜਾਂ ਨੂੰ ਅੱਗ ਲੱਗਦੇ ਨੇ ਕੁਛ।
ਹੂੰ
ਜ਼ਿਮੀਂਦਾਰ ਕਹਿੰਦੇ ਅਸੀਂ ਤੰਗ ਆ ਜੀ, ਸਾਨੂੰ ਨਹੀਂ ਮਿਲੀਆਂ ਮਸ਼ੀਨਾਂ, ਸਰਕਾਰ ਨੇ ਮਸ਼ੀਨਾਂ ਨਹੀਂ ਭੇਜੀਆਂ ਮੌਕੇ 'ਤੇ ਵੀ, ਤਾਂ ਕਰਕੇ ਸਾਨੂੰ ਅੱਗਾਂ ਲਾਉਣੀਆਂ ਪਈਆਂ ਹੈ ਜੀ।
ਹੂੰ ਹੂੰ ਹੂੰ
ਆਹ ਗੱਲਾਂ ਕਰਕੇ ਮੌਸਮ ਖਰਾਬ ਹੋ ਰਿਹਾ।
ਤੇ ਸਿਹਤ ਵਾਸਤੇ ਨੁਕਸਾਨ?
ਫੇਫੜਿਆਂ ਔਰ ਸਿਹਤ ਵਾਸਤੇ ਨੁਕਸਾਨ ਹੈ ਜੀ ਇਹਦਾ, ਇਹ ਨੁਕਸਾਨ ਹੀ ਪੈਣਾ ਜੀ ਅੱਖਾਂ ਦੇ, ਫੇਫੜਿਆਂ 'ਤੇ ਹੈ ਜੀ।
ਹੂੰ ਹੂੰ
ਬਾਕੀ ਉਹਨਾਂ ਕਸੂਰਵਾਰ ਤੁਹਾਨੂੰ ਪਤੀ ਆ ਜੀ, ਘੱਟ ਇੱਥੇ ਨੇ।
ਨੁਕਸਾਨ।
ਬਹੁਤ ਜ਼ਿਆਦਾ ਇਹਦੇ ਨਾਲ ਹੀ ਬਿਮਾਰੀ ਦਾ ਕਾਰਨ ਬਣ ਰਿਹਾ ਸੀ, ਬਿਮਾਰੀ ਦਾ ਕਾਰਨ ਖਾਂਸੀ, ਜ਼ੁਕਾਮ, ਬੁਖਾਰ।
ਹੁਣ ਜਿਸ ਤਰ੍ਹਾਂ 1 ਵੱਜ ਗਿਆ, 1 ਵਜੇ ਤੱਕ ਵੀ ਸੜਕਾਂ ਤੇ ਕੀ ਕਿਸ ਤਰ੍ਹਾਂ ਦਿਖਦਾ ਹੈ?
ਹਾਦਸੇ ਵੀ ਇਹਦੇ ਕਰਕੇ ਹੀ ਹੈ, ਦੁਰਘਟਨਾ ਵੀ ਇਹਦੇ ਕਰਕੇ ਹੀ ਹੈ। ਸੜਕਾਂ 'ਤੇ ਅੱਡੀ ਦੁਰਘਟਨਾ ਜਿਹੜੀਆਂ ਹੋ ਰਹੀਆਂ।
ਹੂੰ
ਜਿਹੜੀ ਫੋਗ ਹੈ ਬਹੁਤ ਜ਼ਿਆਦਾ, ਜਿਹਦੇ ਕਰਕੇ ਐਕਸੀਡੈਂਟ ਹੋਣ ਦਾ ਖਤਰਾ ਜ਼ਿਆਦਾ ਬਣਿਆ ਹੋਇਆ ਅਤੇ ਜਿਹਦੇ ਕਰਕੇ ਕੱਲ੍ਹ ਹੀ ਪਰਸੋਂ ਟੈਂਠਲ ਦੇ ਕੋਲ ਵੀ ਕੋਈ ਐਕਸੀਡੈਂਟ ਹੋਇਆ। ਬਹੁਤ ਐਕਸੀਡੈਂਟ ਇਹਦੇ ਖਤਰਾ ਜ਼ਿਆਦਾ ਮੰਨ ਜੀ। ਜਿਹੜੀ ਫੋਗ ਹੈ ਉਹ ਹਜੇ ਤੱਕ ਵੀ ਨਹੀਂ ਕਲੀਅਰ ਹੋਈ, ਸੂਰਜ ਨਹੀਂ ਆਇਆ ਜੀ। ਕੁਛ ਧੁੰਦ ਦਾ ਵੀ ਪ੍ਰਦੂਸ਼ਣ ਹੈ ਜੀ, ਕੁਛ ਜਿਹੜੀ ਆਲੇ ਦੁਆਲੇ ਕੋਈ ਪਰਾਲੀ ਵਗੈਰਾ ਸਾੜਨ ਦੀਆਂ ਘਟਨਾਵਾਂ ਨੇ, ਉਹਦੇ ਕਰਕੇ ਵੀ ਕੁਛ ਧੂੰਆਂ ਹੈਗਾ ਜੀ। ਬਹੁਤ ਖਤਰਨਾਕ ਹੈ ਜੀ, ਅੱਖਾਂ 'ਚ ਜਲਨ ਹੁੰਦੀ ਹੈ ਜੀ, ਖਤਰਨਾਕ ਹੀ ਖਤਰਨਾਕ ਹੈ ਜੀ। ਅੱਖਾਂ 'ਚ ਜਲਨ ਹੁੰਦੀ ਹੈ, ਸਾਹ ਵਾਲੇ ਕਿ ਕੋਈ ਪੇਸ਼ੈਂਟਾਂ ਨੂੰ ਵੀ ਤਕਲੀਫ ਹੈ ਜੀ।
ਮੇਰਾ ਨਾਮ ਪਰਮਿੰਦਰ ਸਿੰਘ ਖਹਿਰਾ ਜੀ। ਗੱਡੀ ਤੇ ਕੱਲ੍ਹ ਦੇ ਅਸੀਂ ਆਏ ਸੀਗੇ ਚੰਡੀਗੜ੍ਹੋਂ।
ਧੁੰਦ ਛਾਈ ਪਈ ਹੈ, ਇਹ ਧੁੰਦ ਹੈ ਜਾਂ ਧੂੰਆਂ ਹੈ?
ਧੁੰਦ ਵੀ ਆ, ਧੂੰਆਂ ਵੀ ਆ, ਦੋਵੇਂ ਮਿਕਸ ਹੀ ਆ। ਹਾਂਜੀ, ਠੰਡ ਹੋ ਰਹੀ ਆ, ਧੂੰਆਂ ਥੱਲੇ ਆ ਰਿਹਾ ਵਾ। ਹਾਂਜੀ, ਜੋ ਪਰਾਲੀ ਨੂੰ ਵੀ ਅੱਗ ਲੱਗੀ ਆ। ਵੈਸੇ ਮੈਂ ਅੰਮ੍ਰਿਤਸਰ, ਚੰਡੀਗੜ੍ਹ ਗਿਆ ਵਾਂ, ਮੈਨੂੰ ਕਿਤੇ ਨਹੀਂ ਦਿਸੀ, ਬਾਹਰ ਦੂਰ ਦਰਾਡੇ ਕਿਤੇ ਹੋਵੇਗੀ, ਹਨਾ। ਸੋ ਇਹਦੇ ਵਿੱਚ ਜਿਹੜਾ ਸਾਡਾ ਪੰਜਾਬੀਆਂ ਦਾ ਹੀ ਕਸੂਰ ਆ। ਸਾਡੇ ਪੰਜਾਬ ਦਾ ਸਿਰਫ 3 ਤੋਂ 4% ਜਿਹੜਾ ਏਰੀਆ ਵਾ ਨਾ, ਉਹ ਫੋਰੈਸਟ ਕਵਰ ਆ ਵੀ ਉੱਥੇ ਰੁੱਖ ਨੇ, ਚਾਹੀਦਾ 33 ਤੋਂ 36% ਆ। ਹਾਂਜੀ, ਅਸੀਂ ਰੁੱਖ ਵੱਢਤੇ ਆ ਅਸੀਂ, ਉਹਦੇ ਕਰਕੇ ਇਹ ਸਾਰਾ ਵਾਤਾਵਰਨ ਜਿਹੜਾ ਵਾ ਉਹ ਖਰਾਬ ਹੋ ਰਿਹਾ ਵਾ। ਜਿਹੜੇ ਮੌਸਮਾਂ ਦਾ ਸਾਈਕਲ ਆ ਉਹ ਖਰਾਬ ਹੋ ਚੁੱਕਾ ਵਾ। ਇਹਦੇ ਵਾਸਤੇ ਸਾਨੂੰ ਰੁੱਖ ਲਾਉਣੇ ਪੈਣਗੇ, ਫਸਲੀ ਜਿਹੜੇ ਚੱਕਰ ਉਹ ਵੀ ਸਾਨੂੰ ਚੇਂਜ ਕਰਨੇ ਪੈਣਗੇ, ਨਹੀਂ ਤੇ ਬਿਮਾਰੀਆਂ ਵੇਖੋ, ਡਾਕਟਰਾਂ ਦੇ ਕਲੀਨਿਕ ਤੁਸੀਂ ਜਾ ਕੇ ਵੇਖ ਲਓ, ਹਸਪਤਾਲ ਜਾ ਕੇ ਵੇਖ ਲਓ, ਭਰੇ ਪਏ ਆ। ਕਿਸੇ ਨੂੰ ਸਾਹ ਦੀ ਤਕਲੀਫ ਆ, ਕਿਸੇ ਨੂੰ ਕੋਈ ਸਕਿਨ ਦੀ ਐਲਰਜੀ ਆ, ਕਿਸੇ ਨੂੰ ਕੁਝ ਹੋ ਰਿਹਾ। ਸੋ ਜਿਹੜੇ ਸਾਡੇ ਰਵਾਇਤੀ ਰੁੱਖ ਆ, ਉਹ ਜਿਹੜੀਆਂ ਫਾਰਮਾਸਿਊਟੀਕਲ ਕੰਪਨੀਆਂ ਉਹਨਾਂ ਨੇ ਬੜੇ ਤਰੀਕੇ ਨਾਲ ਸਾਡੇ ਉਹ ਨਸ਼ਟ ਕਰਵਾਏ ਆ। ਹਾਂਜੀ, ਕਿੰਨੀਆਂ ਬਿਮਾਰੀਆਂ ਅਸੀਂ ਕਦੀ ਸੁਣੀਆਂ ਹੀ ਨਹੀਂ ਸੀਗੀਆਂ, ਉਹ ਪੰਜਾਬ ਦੇ ਵਿੱਚ ਆਈਆਂ ਨੇ। ਸੋ ਰੁੱਖ ਲਾਓ, ਸੋ ਰੁੱਖ ਲਾਉਣੇ ਚਾਹੀਦੇ ਆ, ਰੁੱਖਾਂ ਦੇ ਨਾਲ ਮੌਸਮ ਦਾ ਫਰਕ ਪੈਂਦਾ।
ਇਹਦੇ ਵਿੱਚ ਇਹ ਆ ਜੀ ਵੀ ਜਿਹੜੀ ਅਸੀਂ ਖਿਲਵਾੜ ਕੀਤਾ ਸਾਰਿਆਂ ਨੇ ਰਲ ਮਿਲ ਕੇ, ਸਰਕਾਰਾਂ ਨੇ ਵੀ ਤੇ ਅਸੀਂ ਸਾਰੇ ਮਨੁੱਖਾਂ ਨੇ ਵੀ, ਸਾਰੀਆਂ ਸੰਸਥਾਵਾਂ ਨੇ ਦਰਖਤ ਵੱਢ ਲਏ, ਅੱਗਾਂ ਲਾ ਰਹੇ ਆ ਅੱਡ ਅੱਡ ਥਾਵਾਂ 'ਤੇ, ਮਤਲਬ ਫੈਕਟਰੀਆਂ ਦਾ ਜਿਹੜਾ ਏਸੀ ਦਾ ਜਾਂ ਗੱਡੀਆਂ ਦਾ ਜਿੰਨਾ ਵੀ ਆ, ਇਹ ਕਾਰਬਨ ਡਾਈਆਕਸਾਈਡ ਆ, ਇਹਨੇ ਸਾਰਾ ਹੀ ਜਿਹੜਾ ਹੈਗਾ ਵਾ ਮੌਸਮ ਸੰਤੁਲਨ ਜਿਹੜਾ ਵਾ ਉਹ ਵਿਗਾੜਤਾ। ਕਲਾਈਮੇਟ ਚੇਂਜ ਹੋ ਰਹੀ ਆ। ਬੜੀ ਹੈਰਾਨੀ ਦੀ ਗੱਲ ਆ ਵੀ ਸਾਊਦੀ ਅਰੇਬੀਆ ਦੇ ਵਿੱਚ 400 ਸਾਲ ਬਾਅਦ ਬਰਫ਼ ਪਈ ਆ ਉੱਥੇ, ਤੇ ਇੱਥੇ ਵੀ ਕਈ ਵਰਤਾਰੇ ਇੱਦਾਂ ਦੇ ਹੋਣਗੇ ਜਿਹੜੇ ਸਾਡੇ ਖੇਤੀਬਾੜੀ ਨੂੰ ਵੀ ਅਫੈਕਟ ਕਰਨਗੇ। ਜੇ ਇਹਨੂੰ ਨਾ ਸੁਧਾਰਿਆ, ਸਮੂਹਕ ਯਤਨ ਕਰਨੇ ਪੈਣੇ ਦੁਬਾਰਾ ਸਾਰਿਆਂ ਨੂੰ ਰਲ ਮਿਲ ਕੇ। ਖੇਤੀਬਾੜੀ 'ਤੇ ਪ੍ਰਭਾਵ ਪੈ ਰਿਹਾ, ਮਨੁੱਖਾਂ 'ਤੇ ਪ੍ਰਭਾਵ ਪੈ ਰਿਹਾ, ਸਾਰਿਆਂ ਕੁਛ 'ਤੇ ਪ੍ਰਭਾਵ ਪਾ ਰਿਹਾ।
ਕਿਸ ਤਰ੍ਹਾਂ ਇਸ ਨੂੰ ਕੰਟਰੋਲ ਕੀਤਾ ਜਾ ਸਕਦਾ? ਜਿਸ ਤਰ੍ਹਾਂ ਇਹ ਦੇਖੋ ਤੁਸੀਂ 1 ਵਜੇ ਦੁਪਹਿਰ ਦੇ ਵਿੱਚ ਵੀ ਇਹ ਧੁੰਦ, ਅਜੇ ਕੋਈ ਧੁੰਦ ਕੇ ਮੌਸਮ ਤਾਂ ਨਹੀਂ ਹੈ।
ਹੁਣ ਇਹਦਾ ਜਿਹੜਾ ਇਮੀਡੀਏਟ ਇਲਾਜ ਆ ਉਹ ਤੇ ਰੱਬ ਇਹੋ ਕਰੇ ਵੀ ਥੋੜ੍ਹੀ ਬਹੁਤੀ ਕਿਣਮਿਣ ਹੋਵੇ ਤੇ ਜਿਹੜਾ ਇਹ ਆਪਣਾ ਇਹ ਜਿਹੜਾ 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 ਇਹਦਾ ਜਿਹੜਾ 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 ਫੌਰੀ ਹੱਲ ਤੇ ਇਹੋ ਹੀ ਆ, ਤੇ ਜਿਹੜਾ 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 ਲੰਮਾ ਹੱਲ ਆ ਉਹ ਇਹੋ ਹੀ ਆ ਵੀ ਇਹਦੇ ਵਿੱਚ ਦਰਖਤ ਲਾਉਣੇ ਪੈਣਗੇ, ਇਹ ਪ੍ਰਦੂਸ਼ਣ ਜਿਹੜਾ ਵਾ ਇਹ ਘਟਾਉਣਾ ਗੱਡੀਆਂ ਦਾ ਵੀ ਪਊਗਾ, ਕਾਰਖਾਨਿਆਂ ਦਾ ਪਊਗਾ। ਬਾਕੀ ਪਰਾਲੀ ਨੂੰ ਅੱਗ ਲਾਉਣਾ ਵੀ ਮਾੜੀ ਗੱਲ ਆ, ਪਰ ਇਹ ਕਿਸਾਨਾਂ ਸਿਰ ਇਕੱਲਿਆਂ ਸਿਰ ਇਹਦੀ ਜ਼ਿੰਮੇਵਾਰੀ ਨਹੀਂ ਪਾਈ ਜਾ ਸਕਦੀ।
ਨਹੀਂ, ਇਹ ਕਾਫੀ ਇਫੈਕਟ ਕਰ ਰਿਹਾ ਐਕਚੁਅਲੀ। ਪਿਛਲੇ 3 ਜਾਂ 4 ਦਿਨਾਂ ਤੋਂ ਮਾਰਨਿੰਗ ਤੇ ਈਵਨਿੰਗ ਦੋਨਾਂ ਟਾਈਮ ਧੂੰਆਂ, ਧੁੰਦ, ਇਹਨਾਂ ਕਰਕੇ ਕਿਆ ਹੈ ਕਿ ਇੱਕ ਤਾਂ ਵਿਜ਼ੀਬਿਲਟੀ ਬਹੁਤ ਘੱਟ ਹੈ। ਉਸ ਕਰਕੇ ਸਾਡੇ ਕੋਲ ਇੱਥੇ ਐਮਰਜੈਂਸੀ ਵਿੱਚ ਐਕਸੀਡੈਂਟ ਕੇਸ ਕਾਫੀ ਜ਼ਿਆਦਾ ਆਉਣ ਲੱਗ ਗਏ। ਅਰਲੀ ਮਾਰਨਿੰਗ ਅਤੇ ਈਵਨਿੰਗ 'ਚ ਜ਼ਿਆਦਾ ਆਉਂਦੇ ਆ। ਉਹਦੇ ਨਾਲ ਨਾਲ ਜਿਹੜੇ ਕਿ ਅਗਰ ਪੇਸ਼ੈਂਟਸ ਦੀ ਗੱਲ ਕਰੀਏ ਤਾਂ ਜਿਹੜੇ ਕਿ ਅਸਥਮਾ ਦੇ ਪੇਸ਼ੈਂਟ ਹੈ ਜਾਂ ਅਲਰਜੀਕ ਰਾਈਨਾਈਟਿਸ ਦੇ ਪੇਸ਼ੈਂਟ ਹੈ, ਅਸਥਮਾ ਅਤੇ ਐਲਰਜੀ, ਆਹ ਦਿੱਕਤਾਂ ਵਾਲੇ ਜਿਹੜੇ ਪੇਸ਼ੈਂਟ ਹੈ ਉਹ ਪ੍ਰੈਸੀਪੀਟੇਟ ਕਰਕੇ ਇਸ ਸੀਜ਼ਨ 'ਚ ਇੱਕਦਮ ਵੱਧ ਗਏ।
ਤੇ ਕਾਰਨ ਕੀ ਹੈ ਜਿਹੜਾ ਇਸ ਇੰਨੇ ਦਿਨਾਂ ਵਿੱਚ ਇਸ ਤਰ੍ਹਾਂ ਮੌਸਮ ਹੋਇਆ ਹੈ?
ਸਰ, ਇੱਕ ਤਾਂ ਜਿਹੜੇ ਮੌਸਮ ਦੀ ਤਬਦੀਲੀ, ਦੂਜਾ ਧੂੰਆਂ ਵੀ ਹੈਗਾ, ਕੁਛ ਫੋਗ ਹੋਣ ਲੱਗ ਗਈ, ਕੁਛ ਦੀਵਾਲੀ ਔਰ ਬੜੇ ਮਲਟੀਪਲ ਫੈਕਟਰਸ ਜਿਨ੍ਹਾਂ ਕਰਕੇ ਥੋੜ੍ਹਾ ਪੋਲਿਊਸ਼ਨ ਵੱਧ ਗਿਆ।
ਵਾਤਾਵਰਨ ਪਰ
ਉਸ ਕਰਕੇ ਪਲੱਸ ਫੋਗ ਕਰਕੇ, ਮੌਸਮ ਦੀ ਤਬਦੀਲੀ ਕਰਕੇ ਉਹ ਜਿਹੜਾ ਪੇਸ਼ੈਂਟ ਹੈਗਾ, ਕੁਛ ਹੁਣ ਇਸ ਸੀਜ਼ਨ ਵਿੱਚ ਮੱਛਰ ਵੀ ਜ਼ਿਆਦਾ ਹੋਣ ਕਰਕੇ ਡੇਂਗੂ ਦਾ ਪੇਸ਼ੈਂਟ ਵੀ ਜਿਹੜਾ ਸੈੱਲ ਘੱਟ ਰਿਹਾ, ਪਲੇਟਲੈਟਸ, ਉਹ ਵੀ ਕਾਫੀ ਇਨਕਰੀਜ਼ ਕਰ ਗਏ।
ਕਿਸ ਤਰ੍ਹਾਂ ਬਚਾਅ ਕਰਨ, ਖਾਸ ਤੌਰ ਬੱਚੇ ਤੇ ਬਜ਼ੁਰਗ ਮਤਲਬ?
ਸਰ, ਬਚਾਅ ਤਾਂ ਹੈ ਕਿ ਥੋੜ੍ਹੀ ਬੇਲੋੜੀ ਮੂਵਮੈਂਟ ਸਵੇਰੇ ਸ਼ਾਮ ਬੰਦ ਕਰਨ। ਜੇ ਬਾਹਰ ਜਾਣਾ ਹੈ, ਕਿਤੇ ਜਾਣਾ ਹੈ ਦਿਨ ਦੇ ਟਾਈਮ, ਤਾਂ ਪੂਰੀ ਬਾਜੂ ਦੇ ਕੱਪੜੇ ਪਾਏ ਜਾਣ ਤਾਂ ਕਿ ਮੱਛਰ ਜਿਹੜਾ ਹੈਗਾ ਉਹ ਉਸ ਤੋਂ ਬਚਾਅ ਰਹਿ ਸਕੇ। ਤੀਸਰਾ, ਅਗਰ ਪੋਲਿਊਸ਼ਨ ਆਪਾਂ ਨੂੰ ਜ਼ਿਆਦਾ ਲੱਗ ਰਿਹਾ, ਆਪਾਂ ਨੂੰ ਦਿੱਕਤ ਹੈ ਸਾਹ ਦੀ, ਤਾਂ ਮਾਸਕ ਜ਼ਰੂਰ ਲਗਾਇਆ ਜਾਵੇ। ਉਸ ਨਾਲ ਕਾਫੀ ਹੱਦ ਤੱਕ ਬਚਾਅ ਰਹਿੰਦਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.